TarnTaran ਰੋਡ ਤੇ ਚੱਬਾ ਚੌਂਕ 'ਚੋਂ ਧਰਨਾ, ਨਾਬਾਲਗ ਬੇਟੀ ਦੀ ਬਰਾਮਦਗੀ ਦੀ ਮੰਗ। ਪਰਿਵਾਰ ਦੀ ਅਪੀਲ, ਬੇਟੀ ਦੀ ਜ਼ਿੰਦਗੀ ਖਤਰੇ 'ਚ, ਵਾਲਮੀਕੀ ਜਥੇਬੰਦੀਆਂ ਵਿੱਚ ਗੁੱਸਾ, ਚੁੱਕੇ ਐਸ.ਐਚ.ਓ. ਤੇ ਸਵਾਲ। ਹਾਈ ਕੋਰਟ ਦੇ ਆਰਡਰ ਤੇ ਪੁਲਿਸ ਦਾ ਪੱਖ ਕਿ ਬੇਟੀ ਦੀ ਉਮਰ ਸੰਬੰਧੀ ਵਿਵਾਦ ਹਾਈ ਕੋਰਟ ਵਿੱਚ ਪਹੁੰਚਿਆ ਸੀ, ਜਿੱਥੇ ਵਿਆਹ ਦਰਜ ਹੋਇਆ ਹੈ। ਉੱਥੇ ਹੀ ਪੀੜਤ ਪਰਿਵਾਰ ਦੀ ਚੇਤਾਵਨੀ, ਜਦ ਤੱਕ ਮੁਲਜ਼ਮ ਗ੍ਰਿਫਤਾਰ ਨਹੀਂ ਹੁੰਦੇ ਤੇ ਬੇਟੀ ਨਹੀਂ ਮਿਲਦੀ, ਧਰਨਾ ਜਾਰੀ ਰਹੇਗਾ। ਅੰਮ੍ਰਿਤਸਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। TarnTaran ਰੋਡ ਤੇ ਪਿੰਡ ਚੱਬਾ ਚੌਂਕ 'ਚੋਂ ਅੱਜ ਸਮਾਜਿਕ ਜਥੇਬੰਦੀਆਂ ਤੇ ਪੀੜਤ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ। ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੀ 16 ਸਾਲਾਂ ਬੇਟੀ ਨੂੰ ਇੱਕ 35 ਸਾਲਾ ਨੌਜਵਾਨ ਭਜਾ ਕੇ ਲੈ ਗਿਆ। ਪਰਿਵਾਰ ਵੱਲੋਂ ਸਬੂਤ ਵੀ ਪ੍ਰਸ਼ਾਸਨ ਨੂੰ ਦਿੱਤੇ ਗਏ ਹਨ ਕਿ ਲੜਕੀ ਉਸ ਨੌਜਵਾਨ ਦੇ ਪਰਿਵਾਰ ਨਾਲ ਹੈ। ਉਧਰ ਪੀੜਤ ਪਰਿਵਾਰ ਨੇ ਦੱਸਿਆ ਕਿ ਬੇਟੀ ਵੱਲੋਂ ਪਰਿਵਾਰ ਨੂੰ ਫੋਨ ਕਰਕੇ ਆਪਣੀ ਜਾਨ ਬਚਾਉਣ ਦੀ ਗੁਹਾਰ ਵੀ ਕੀਤੀ ਗਈ ਹੈ। ਇਸ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰਿਵਾਰ ਦਾ ਕਹਿਣਾ ਹੈ ਕਿ ਰਾਜਨੀਤਿਕ ਜਾਂ ਵਿੱਤੀ ਦਬਾਅ ਕਾਰਨ ਕਾਰਵਾਈ ਅਟਕੀ ਹੋਈ ਹੈ। ਬਾਕੀ ਤੁਸੀਂ ਉਧਰ ਧਰਨੇ ਵਿੱਚ ਸ਼ਾਮਲ ਵਾਲਮੀਕ ਜਥੇਬੰਦੀਆਂ ਨੇ ਦੋਸ਼ ਲਗਾਇਆ ਕਿ ਐਸ.ਐਚ.ਓ. ਮੈਡਮ ਨੇ ਸਿਰਫ ਪਰਚਾ ਦਰਜ ਕੀਤਾ, ਪਰ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਜਥੇਬੰਦੀਆਂ ਨੇ ਮੰਗ ਕੀਤੀ ਕਿ ਜਿਹੜੇ ਪੁਲਿਸ ਅਧਿਕਾਰੀ ਨੇ ਪਰਿਵਾਰ ਨਾਲ ਨਜਾਇਜ਼ ਬੋਲਚਾਲ ਕੀਤੀ, ਉਸ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ। ਦੂਜੇ ਪਾਸੇ ਪੁਲਿਸ ਵੱਲੋਂ ਕਿਹਾ ਗਿਆ ਕਿ ਬੇਟੀ ਦੀ ਉਮਰ ਸੰਬੰਧੀ ਵਿਵਾਦ ਹਾਈ ਕੋਰਟ ਵਿੱਚ ਪਹੁੰਚਿਆ ਸੀ, ਜਿੱਥੇ ਵਿਆਹ ਦਰਜ ਹੋਇਆ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਕਈ ਵਾਰ ਰੇਡਾਂ ਕੀਤੀਆਂ ਗਈਆਂ, ਪਰ ਦੋਸ਼ੀ ਹੱਥ ਨਹੀਂ ਆਇਆ। ਉਧਰ ਅਧਿਕਾਰੀਆਂ ਨੇ ਭਰੋਸਾ ਦਿੱਤਾ ਕਿ 7 ਤੋਂ 10 ਦਿਨਾਂ ਵਿੱਚ ਕਾਰਵਾਈ ਕਰਕੇ ਲੜਕੀ ਨੂੰ ਬਰਾਮਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਬਾਕੀ ਤੁਸੀਂ ਖੁਦ ਸੁਣੋ।
ਤੁਸੀਂ ਕਿਹਾ ਇਹਨਾਂ ਦੇ ਸਰ ਨੇ ਕਿਹਾ, ਜਿਹੜਾ ਅਫਸਰ ਹੈ ਕੋਈ, ਉਹਨਾਂ ਨੇ ਕਿਹਾ ਸੀ ਵੀ ਬਾਬਾ ਜੀ ਨੂੰ ਬਾਹਰ ਨਿਕਲੋ।
ਤੁਹਾਡਾ ਇੱਕ ਮਿੰਟ, ਇੱਕ ਮਿੰਟ, ਉਹਨੂੰ ਗੁਰਪ੍ਰੀਤ ਨੂੰ ਸਾਡੇ ਸਾਹਮਣੇ
ਮੇਰੇ ਸਾਹਮਣੇ ਕਿਹਾ ਵਾ, ਮੈਂ ਵੀ।
ਨੌਕਰ ਏ,
ਤੁਹਾਡੇ ਸਾਹਮਣੇ ਨੌਕਰ ਏ, ਤੁਹਾਡੇ ਸਾਹਮਣੇ ਉਹਨੇ ਮਿਸਬਿਹੇਵ ਕੀਤਾ ਮੈਨੂੰ। ਹਾਂ, ਉਹਨੇ ਬਾਣੇ ਨੂੰ ਮੇਰੇ ਨੂੰ ਆਖਿਆ।
ਨਹੀਂ, ਜਿਹਨੇ ਬਾਣੇ ਨੂੰ ਮਿਸਬਿਹੇਵ ਕਿਹਾ, ਉਹਨੂੰ ਬੁਲਾਓ ਇੱਥੇ।
ਆਖਿਆ।
ਇਹ ਵਰਦੀ ਦਾ ਕਰਦੇ ਆ, ਇਹ ਵਰਦੀ ਦਾ ਕਰਦੇ ਜੀ।
ਫਿਰ ਮੈਡਮ ਨੇ ਆਖਿਆ, ਕਹਿੰਦੀ ਚੱਲ ਯਾਰ ਗੱਡੀ ਤੋਰ, ਚੱਲ ਯਾਰ ਗੱਡੀ ਤੋਰ।
ਫੇਰ ਉੱਠਣਾ, ਬੁਲਾਓ।
ਇਹਨੇ ਫਿਰ ਗੁਰਪ੍ਰੀਤ ਨੂੰ ਆਖਿਆ, ਚੱਲ ਯਾਰ ਗੱਡੀ ਤੋਰ, ਮੇਰਾ ਇਹਨਾਂ ਵਾਸਤੇ ਟਾਈਮ ਨਹੀਂ ਹੈਗਾ। ਗੁਰਪ੍ਰੀਤ ਭੈਣ ਜੀ ਨੇ ਆਖਿਆ, ਭੈਣ ਜੀ ਝੂਠ ਨਹੀਂ ਬੋਲਣਾ।
ਮੈਡਮ ਜੀ ਤੁਸੀਂ ਕਿਹਾ ਆ, ਮੈਡਮ ਜੀ ਤੁਸੀਂ ਕਿਹਾ ਆ।
ਬਾਣਾ ਬਾਣਾ ਪਾ ਕੇ ਝੂਠ ਨਹੀਂ
ਬਾਬਾ ਜੀ, ਤੁਹਾਨੂੰ
ਨਹੀਂ ਬੋਲ ਸਕਦੇ, ਹਾਂ।
ਬਾਣਾ ਪਾ ਕੇ ਝੂਠ ਨਹੀਂ ਬੋਲੂਗਾ।
ਬਾਣਾ ਪਾਇਆ,
ਮੈਂ ਤੁਹਾਨੂੰ ਇਹ ਕਹਿ ਕੇ ਗਈ ਸੀ ਬਾਬਾ ਜੀ ਵੀ ਅੱਜ ਟਾਈਮ ਨਹੀਂ ਹੈਗਾ।
ਬਿਲਕੁਲ।
ਤੁਸੀਂ ਆਪ ਕਹਿ ਕੇ ਮੈਂ ਦੁਬਾਰਾ ਆਉਂਗਾ, ਤੁਸੀਂ ਆਪ ਕਹਿ ਕੇ ਗਏ।
ਹਾਂ।
ਤੁਸੀਂ ਕਿਹਾ ਟਾਈਮ ਨਹੀਂ ਹੈਗਾ ਹੁਣ ਸਾਡੇ ਕੋਲ।
ਉਹਨੂੰ ਬੁਲਾਓ, ਉਹਨੂੰ ਬੁਲਾਓ।
ਇਹ ਜਿਹੜਾ ਇਹਨਾਂ ਬੇੜੀ ਨੂੰ ਫੜਿਆ 16 ਸਾਲ ਦੀ, ਟਾਈਮ ਹੈਗਾ ਨਹੀਂ ਹੈਗਾ, ਇਹ ਚਾਹੁੰਦੇ ਆ ਵੀ ਇਸ ਪਰਿਵਾਰ ਨੂੰ ਸਾਰੇ ਅਰੈਸਟ ਕੀਤਾ ਜਾਵੇ ਤੇ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਪਰਿਵਾਰ ਤੇ ਕੀਤੀ ਜਾਵੇ।
ਬਾਰੇ
ਦੱਸੋ। ਹਾਂਜੀ ਬਾਬਾ ਜੀ, ਇਹ ਪੀਂਦੇ ਰਹੇ, ਮੈਨੂੰ ਕਹਿੰਦੇ ਰਹੇ ਸੀ ਕਿ ਰਾਹ 'ਚ ਸਾਨੂੰ ਚਾਹ ਪਿਆਓ, ਪਨੀਰ ਦੇ ਪਕੌੜੇ ਵੀ ਖਾਂਦੇ ਰਹੇ, ਗੱਡੀਆਂ 'ਚ ਤੇਲ ਵੀ ਪਾਉਂਦੇ ਰਹੇ। ਇਹਨੇ ਮੈਡਮ ਜੀ ਨੇ ਖੁਦ ਕਿਹਾ ਸੀ ਕਿ ਪ੍ਰਾਈਵੇਟ ਗੱਡੀ ਜਾਣੀ, ਸਰਕਾਰੀਆਂ ਗੱਡੀਆਂ 'ਚ ਸਾਡੇ ਤੇਲ ਨਹੀਂ।
ਐਦਾਂ ਨਹੀਂ ਮੈਂ ਕਿਹਾ ਮੈਡਮ।
ਮੈਡਮ ਕਿਹਾ ਸੀ, ਮੈਡਮ ਕਿਹਾ ਸੀ ਤੁਸੀਂ ਗਾੜੀ ਬੋਲੋ।
ਭਾਜੀ, ਮੁਲਾਜ਼ਮਾਂ ਨੇ ਪੈਸੇ ਲਏ, ਪੈਸੇ ਲੈ ਕੇ ਸੁਣਵਾਈ ਨਹੀਂ ਹੋ ਰਹੀ।
ਵੀਰ ਜੀ, ਅਸੀਂ ਮੈਡਮ ਦੇ ਕੋਲ ਜਾਂਦੇ ਰਹੇ, ਇਹਨੂੰ ਕਹਿੰਦੇ ਰਹੇ ਆ। ਮੈਡਮ ਸਾਨੂੰ ਕਹਿੰਦੀ ਰਹੀ ਹੈ ਕਿ ਪ੍ਰਾਈਵੇਟ ਗੱਡੀਆਂ ਲਾਇਓ, ਤੇਲ ਤੁਹਾਡਾ, ਤੇ ਫਿਰ ਅਸੀਂ ਨਹੀਂ ਕਰਦੇ ਕਰਨੀ ਆ। ਜੋ ਕੁਝ ਹੋਇਆ ਐਸਐਚਓ ਦੀ ਰਜਾਮੰਦੀ ਨਾਲ ਹੋਇਆ, ਜੋ ਕੁਝ ਕਰਾਉਂਦੀ ਇਹਨਾਂ ਦੀ ਰਜਾਮੰਦੀ ਨਾਲ ਹੁੰਦੇ ਆ।
ਉਹਨੂੰ ਸੱਦਣ
ਮੈਨੂੰ ਅੱਜ ਤੱਕ
ਸੱਦਣਾ ਹੀ ਗੁਰਪ੍ਰੀਤ ਨੂੰ ਸੱਦ।
ਜਿਹੜੀ 16 ਸਾਲ ਦੀ, 35 ਸਾਲ ਦੇ ਮੁੰਡੇ ਨੇ, ਜਿਹਦੇ ਦੋ ਬੱਚੇ ਨੇ, ਉਹਨੇ ਵਗਰਾ ਕੇ ਖੜਿਆ। ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾ ਲਓ। ਫਿਰ ਉਹਨਾਂ ਨੇ ਫੋਨ ਖੋਹ ਲਿਆ ਵਾ ਉਹਦੇ ਕੋਲੋਂ, ਫਿਰ ਕੁੜੀ ਕੋਲੋਂ ਫੋਨ ਖੋਹ ਲਿਆ। ਇਹਨਾਂ ਨੂੰ ਫੋਨ ਆਇਆ ਵੀ ਮੇਰੀ ਜਾਨ ਬਚਾ ਲਓ।
ਵੀਡੀਓ ਵੀ ਹੋ ਗਈਆਂ ਜਿੱਥੇ
ਸਾਰੀਆਂ ਰਿਕਾਰਡਾਂ, ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ। ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਹੈ ਕਿ ਜਾਂ ਕੁੜੀ ਨੂੰ ਦਾਬਾ ਮਾਰ ਕੇ ਡਰਾ ਕੇ ਫੋਟੋਆਂ ਖਿੱਚਣ ਡਏ ਨੇ ਪਰਿਵਾਰ, ਤੇ ਸਾਰਾ ਪਰਿਵਾਰ ਖਿੱਚ ਕੇ ਫੋਟੋਆਂ ਕੁੜੀ ਦੇ ਨਾਲ ਪਾ ਰਹੇ ਨੇ। ਜਿੱਦਣ ਕੁੜੀ ਨੂੰ ਉਹਨੇ ਆਖਿਆ ਵੀ ਮੇਰੀ ਜਾਨ ਬਚਾਓ, ਉਹਨਾਂ ਤੁਰੰਤ ਹੀ ਆ ਕੇ ਉਹਦੇ ਕੋਲ, ਕੁੜੀ ਕੋਲ ਫੋਨ ਖੋਹ ਲਿਆ। ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਇਹਨਾਂ ਨੂੰ।
ਕਿੰਨੇ ਦਿਨ ਹੋ ਚੁੱਕੇ ਵਿੱਚ?
ਇਹ ਕਾਫੀ ਦਿਨ ਹੋ ਗਿਆ ਜੀ ਇਹ ਗੱਲ ਨੂੰ। 15 ਪੰਜਵੇਂ ਮਹੀਨੇ 4 ਤਰੀਕ ਨੂੰ ਕੁੜੀ ਘਰੋਂ ਗਾਇਬ ਆ ਤੇ ਜਿਹੜਾ ਮਹੀਨਾ ਕੁ ਜਿਹੜਾ ਪਹਿਲਾਂ ਅਸਲ ਇਹਦੀ ਕੁੜੀ ਮਨਦੀਪ, ਇਹਦੀ ਭੈਣ ਆ, ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ।
ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਨਹੀਂ, ਕਾਰਵਾਈ ਹੋਈ ਹੈ ਜੀ, ਪਰਚਾ ਹੋਇਆ, ਇਹ ਅਰੈਸਟ ਨਹੀਂ ਪਾ ਰਹੇ।
ਜਦੋਂ
ਇਹ ਅਰੈਸਟ ਪਾਉਣ ਇਹ ਕੁੜੀਆਂ ਨੂੰ ਵਾਪਸ ਲਿਆ ਦੇ ਕੋਲ। ਚਲੋ ਮੈਡਮ ਨਹੀਂ ਮਿਲੀ, ਅਫਸਰ ਮਿਲੇ ਆ। ਫਿਰ ਮੈਂ ਖੁਦ ਆਪ ਗਿਆ, ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਨਸ਼ੀ ਆ, ਇਹ ਕਹਿੰਦੇ ਛੋਟਾ ਮੁਨਸ਼ੀ ਆ ਕੋਈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਜਿਹਨੇ ਮੇਰੇ ਬਾਣੇ ਨੂੰ ਮਿਸਬਿਹੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ। ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਇਹਦੇ ਮੂੰਹ ਤੇ ਯਾਰ ਹੀ ਚੜਿਆ ਹੈ, ਇਹ ਯਾਰ ਤੋਂ ਸਿਵਾ ਕਿਸੇ ਨੂੰ ਕੁੰਡੀ ਨਹੀਂ ਆ।
ਬਾਬਾ ਜੀ, ਭੈਣ ਭੈਣ ਕਹਿੰਦੇ ਉਹ ਯਾਰ ਤੋਂ ਸਿਵਾ ਨਹੀਂ ਕੋਈ।
ਅਸੀਂ ਸੰਤਾਂ ਦੇ ਸੇਵਾਦਾਰ ਆ, ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਾਰੀ ਆ। ਵੇਖੋ, ਅਸੀਂ ਸਾਡੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਸਾਨੂੰ ਮਿਸਬਿਹੇਵ ਕਰੇ, ਜਿਹੜੇ ਪ੍ਰਸ਼ਾਸਨ ਮਿਸਬਿਹੇਵ ਕਰੇ, ਜਿਹੜੇ ਸਾਡੇ ਸਰਵਨ, ਜਿਹੜੇ ਤੁਹਾਨੂੰ ਪਤਾ ਕਿ ਪਬਲਿਕ ਦੀ ਜਿਹੜੇ ਸੇਵਾ ਵਿੱਚ ਬੈਠੇ ਨੇ, ਪਬਲਿਕ ਸਰਵੈਂਟ ਬੈਠੇ ਨੇ, ਇਹ ਸਾਡੇ ਬਾਣਿਆਂ ਨੂੰ ਮਿਸਬਿਹੇਵ ਕਰਦੇ ਆ। ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁੰਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇੱਥੋਂ ਜਿਹੜਾ ਧਰਨਾ ਚੁੱਕੂੰਗਾ ਤੇ ਉਹਨਾਂ ਚਿਰ ਜਿਹੜਾ ਧਰਨਾ ਅਣਮਿੱਥੇ ਸਮੇਂ ਲੱਗਾ ਰਹੂਗਾ।
ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੈਟਰ?
ਮੇਰਾ ਨਾਮ ਜੀ ਅਮਨ, ਮੂਲ ਨਿਵਾਸੀ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ ਕਿ ਆ ਚੱਬਾ ਚੌਂਕ ਆ, ਥਾਣਾ ਜਿਹੜਾ ਵਾ ਚਾਟੀਵਿੰਡ ਚੱਬਾ ਮੋੜ, ਤੇ ਇੱਥੋਂ ਦੇ ਜਿਹੜੇ ਐਸਐਚਓ ਮੈਡਮ ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ, ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਤੇ ਪਹਿਲੀ ਗੱਲ ਤੇ ਤੁਹਾਨੂੰ ਦੱਸ ਦਈਏ ਕਿ ਬੇਟੀ ਨਾਬਾਲਗ ਆ।
16 ਸਾਲਾਂ ਦੀ ਬੇਟੀ ਆ ਤੇ ਉਹਨੂੰ ਜਿਹੜਾ ਇੱਕ 35 ਸਾਲ ਦਾ ਜਿਹੜਾ ਬੰਦਾ ਆ, ਉਹ ਭਜਾ ਕੇ ਲੈ ਗਿਆ ਆ।
ਸਾਰਾ ਪਰਿਵਾਰ ਨਾਲ ਸੀ।
ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਹਾ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ, ਲੜਕੀ ਨੂੰ ਖਿਲਾ ਰਿਹਾ ਆ। ਤੇ ਲੜਕੀ ਨੇ ਮਤਲਬ ਕਿ ਕੋਈ ਨਾ ਕੋਈ ਮੌਕਾ ਦੇਖ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ। ਤੇ ਹੁਣ ਮੌਕੇ ਦੀ ਜਿਹੜਾ ਪ੍ਰਸ਼ਾਸਨ ਆ, ਉਹਨੂੰ ਕੀ ਚਾਹੀਦਾ ਹੈ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰਦੇ ਤੇ ਉਹਨਾਂ ਤੋਂ ਪਤਾ ਕਰਾਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ। ਪਰ ਐਸਐਚਓ ਮੈਡਮ ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ, ਪਰ ਜਿਹੜੇ ਉੱਥੋਂ ਦੇ ਮੋਹਤਬਾਰ ਵੀ ਸੁਣਨ ਦੇ ਵਿੱਚ ਆਇਆ ਕਿ ਉਹ ਵੀ ਵਿੱਚ ਰਲੇ ਹੋਏ ਨੇ। ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਬਾਲਗ ਆ, ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ, ਉਹ ਪਰਚਾ ਔਨ the spot ਦਰਜ ਹੁੰਦਾ ਆ। ਚਲੋ, ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ, ਪਰ ਹਾਲੇ ਤੱਕ ਉਸ ਲੜਕੇ ਨੂੰ, ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੀਆਂ ਜਥੇਬੰਦੀਆਂ ਨੇ ਜਿਹੜਾ ਧਰਨਾ ਲਗਾਇਆ। ਪਰ ਬੜੀ
ਸਰਪੰਚ ਗੁਰਦੀਪ ਸਿੰਘ ਨੇ ਵੱਟ ਵੀ ਮਾਰੇ ਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਇਹਨਾਂ ਭੈਣ ਉਹਨਾਂ ਨੂੰ ਇਹਨਾਂ ਨੇ ਜਿਹੜਾ ਉੱਥੋਂ ਦੇ ਸਰਪੰਚ ਆ, ਜਿਹੜੇ ਕਿ ਵੱਟ ਵੀ ਮਾਰੇ ਆ। ਪਰ ਬੜੇ ਹੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋਲ ਬਰਾਮਦ ਨਹੀਂ ਕੀਤਾ ਗਿਆ।
ਕਾਰਨ ਕੀ ਸਮਝਦੇ?
ਕਾਰਨ ਦੇਖੋ, ਜਾਂ ਦੋ ਹੀ ਕਾਰਨ ਹੋ ਸਕਦੇ, ਜਾਂ ਪੋਲੀਟੀਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ। ਆਪਾਂ ਤਾਂ ਗੱਲ ਕਰਾਂਗੇ ਸਾਫ਼ ਦੋ ਟੁੱਕ, ਪ੍ਰੈਸ਼ਰ ਦੋ ਹੀ ਹੁੰਦੇ ਆ।
ਵੱਲੋਂ ਕਲੇਮ ਲਾਇਆ ਗਿਆ ਕਿ ਮੁੰਸ਼ੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਵੀ।
ਬਿਲਕੁਲ ਜੀ, ਮੰਦਭਾਗੀ ਗੱਲ ਆ। ਇਹ ਲੋਕ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ, ਲੋਕਾਂ ਨੂੰ ਇਨਸਾਫ ਨਹੀਂ ਦਵਾ ਸਕਦੇ। ਤੇ ਜਿਹੜੇ ਲੋਕ ਇਨਸਾਫ ਦਿਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ, ਕਰੈਕਟਰ ਦੇ ਉੱਪਰ ਲਾਂਛਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਤੁਸੀਂ ਮਿਸਬਿਹੇਵ ਕਰਦੇ ਜਾਂ ਮਤਲਬ ਕਿ ਹਨਾ। ਪਰ ਬੜੀ ਸ਼ਰਮਨਾਕ ਗੱਲ ਹੈ। ਪਰ ਜਿਸ ਤਰ੍ਹਾਂ ਸਾਡੇ ਲਾਡੀ ਜੀ ਨੇ ਦੱਸਿਆ ਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ, ਧਰਨਾ ਉਨੀ ਦੇਰ ਤੱਕ ਨਹੀਂ ਉੱਠਿਆ ਜਾਏਗਾ। ਤੇ ਐਸਐਚਓ ਮੈਡਮ ਨੂੰ ਵੀ ਚਾਹੀਦਾ ਸੀ ਕਿ ਅਗਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ, ਬਾਣੇ ਵੱਲੋਂ ਗੱਲ ਕੀਤੀ ਗਈ ਆ, ਤੇ ਔਨ the spot ਉਹਨੂੰ ਸਸਪੈਂਡ ਕਰ ਦੇ।
ਅਮਨ ਭਾਜੀ, ਕੀ ਸਮਝਦੇ ਹੋ, ਹਮੇਸ਼ਾ ਸਮਾਜ ਨੂੰ ਆਪਣੀ ਮੰਗਾਂ ਲੈ ਕੇ ਧਰਨੇ ਤੇ ਜਾਣਾ ਪੈਂਦਾ?
ਅਸਲ ਦੇ ਵਿੱਚ ਇਹ ਜਾਤੀ ਵਿਤਕਰਾ ਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ, ਇਹ ਆਪੇ ਮਜਬੂਰ ਹੋ ਕੇ ਸੜਕਾਂ ਤੇ ਆਣਗੇ। ਅਸੀਂ ਕੋਈ ਸਾਨੂੰ ਕੋਈ ਸ਼ੌਂਕ ਹੈ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ? ਪਬਲਿਕ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਹੈ, ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਆ। ਪਰ ਇਹ ਲੋਕ, ਪ੍ਰਸ਼ਾਸਨ ਜਿਹੜਾ ਪਬਲਿਕ ਸਰਵੈਂਟ ਹੈ।
ਅਮਨ ਜੀ, ਲਗਾਤਾਰ ਨਾਥ ਜੀ ਵੱਲੋਂ ਕਿਹਾ ਗਿਆ ਕਿ ਜਦੋਂ ਆਪਾਂ ਐਸਐਚਓ ਮੈਡਮ ਕੋਲ ਜਾਂਦੇ ਆ, ਉਹ ਯਾਰ ਯਾਰ ਕਹਿ ਕੇ ਗੱਲ ਕਰਦੀ ਆ।
ਵੇਖੋ, ਅਸੀਂ ਉਹ ਸ਼ਬਦਾਵਲੀ ਯੂਜ਼ ਨਹੀਂ ਕਰਨੀ ਚਾਹੀਦੀ। ਯਾਰ ਸ਼ਬਦ ਬੜਾ ਹੀ, ਹੁਣ ਮੈਂ ਉਹ ਵਰਡ ਯੂਜ਼ ਕਰਨਾ, ਮੈਂ ਆਪਣੇ ਮੂੰਹੋਂ ਵੀ ਨਹੀਂ ਵਰਡ ਯੂਜ਼ ਕਰਨਾ, ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋਲ ਜਾਂਦੇ ਆ ਜਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੂੰ ਭੈਣ ਕਰਕੇ ਗੱਲ ਕਰਦੇ ਆ ਤੇ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭਰਾ ਕਰਕੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਯਾਰ ਕਰਕੇ, ਕਿਉਂਕਿ ਇਹ ਵਰਡਿੰਗ ਬੜੀ ਗਲਤ ਜਿਹੀ ਯੂਜ਼ ਹੁੰਦੀ ਹੈ, ਕਿਉਂਕਿ ਬਾਣਾ ਪਾਇਆ ਉਹਨਾਂ ਨੇ। ਬਾਣੇ ਵਾਲੇ ਸੰਤਾਂ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ, ਕਿੱਡੀ ਕੁ ਚੰਗੀ ਗੱਲ ਹੈ। ਉਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਵੀ ਧਿਆਨ ਦੇਣਾ ਚਾਹੀਦਾ ਹੈ ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ, ਉਹਨੂੰ ਸਸਪੈਂਡ ਕਰਨਾ ਚਾਹੀਦਾ ਹੈ ਤੇ ਜਿਸ ਮੁੱਦੇ ਕਰਕੇ ਇਹ ਧਰਨਾ ਲੱਗਾ ਹੈ ਤੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ।
ਐਮਰਜੈਂਸੀ ਹੈ ਕਿ ਤਾਂ ਕਰਕੇ ਕਹਿੰਦੇ, ਹੋਰ ਨਹੀਂ ਗੱਲ ਹੈਗੀ।
ਮੈਂ ਤੁਹਾਨੂੰ ਦੱਸਦੀ ਹਾਂ, ਇਹ ਲੜਕੀ ਆ ਜਿਹੜੀ, ਇਹ 17 ਸਾਲ ਦੀ ਸੀਗੀ। ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ, ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ। ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ ਤਿੰਨ ਚਾਰ ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ। ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤੇ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਮਤਲਬ 7 ਤੋਂ 10 ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜਾਵੇ।
10 ਦਿਨ ਬਹੁਤ ਹੋਏ।
ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ, ਮੈਂ ਭੇਜਾਂਗੀ, ਆਪਣੇ ਮੁਲਾਜ਼ਮ ਭੇਜਾਂਗੀ, ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ। ਫਿਰ ਵੀ ਕੁਝ ਸਮਾਂ ਲੱਗਦਾ ਆ, ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਦੋਸ਼ੀ ਇੱਧਰ ਉੱਧਰ ਵੀ ਹੋ ਸਕਦਾ ਆ। ਇਸ ਲਈ ਕੁਝ ਸਮਾਂ ਚਾਹੀਦਾ ਵੀ 7 ਤੋਂ 8 ਦਿਨਾਂ ਦੇ ਅੰਦਰ ਅੰਦਰ।
ਲੜਕੇ ਦੇ ਜਾਂ ਪਰਿਵਾਰ ਨੂੰ ਜਾਂ ਕੋਈ ਵੀ ਕਰਕੇ
ਪਹਿਲਾਂ ਵੀ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ। ਇਹ ਗੱਲ ਨਹੀਂ ਲਿਆਂਦਾ ਗਿਆ, ਲਿਆਂਦਾ ਗਿਆ ਆ, ਪਰ ਦੋਸ਼ੀ ਇੱਧਰ ਉੱਧਰ ਆ, ਉਹਨਾਂ ਦੀ ਨਹੀਂ ਰੇਸ। ਅਸੀਂ ਇਹਨਾਂ ਨੂੰ ਇਹੀ ਕਿਹਾ, ਅਗਰ ਤੁਹਾਡੇ ਕੋਲ ਫੋਨ ਨੰਬਰ ਹੈ ਤਾਂ ਸਾਨੂੰ ਦਵੋ, ਸਾਨੂੰ ਦਵੋ, ਸਾਨੂੰ ਦਵੋ, ਅਸੀਂ ਉਹਨੂੰ ਟਰੇਸ ਤੇ ਲਵਾ ਲੈਂਦੇ ਹਾਂ, ਸਰਵੇਲੈਂਸ ਤੇ ਲਵਾ ਲੈਂਦੇ ਹਾਂ ਅਸੀਂ ਉਹਨੂੰ।
ਨਹੀਂ ਉਹਨੂੰ ਵੀ ਲੋੜ